ਹਾਂਜੀ, ਦੇਖੋ ਬਣ ਕੇ ਡੋਸਾ ਕਿੰਨਾ ਵਧੀਆ ਤਿਆਰ ਹੋਇਆ। ਤੇ ਅਸੀਂ ਇਹ ਰੈੱਡ ਸੌਸ ਨਾਲ ਹੀ ਖਾਣਾ ਤੇ ਤੁਸੀਂ ਗ੍ਰੀਨ ਸੌਸ ਨਾਲ ਵੀ ਖਾ ਸਕਦੇ ਹੋ ਇਹਨੂੰ। ਹਾਂਜੀ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ ਤੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਾਏ ਨੇ। ਹੈਲੋ ਜੀ, ਹਾਂਜੀ, ਅੱਜ ਆਪਾਂ ਬਣਾਉਂਦੇ ਆ ਡੋਸਾ ਤੇ ਉਹਦੇ ਲਈ ਆਪਾਂ ਮੂੰਗੀ ਲਈ ਆ। ਮੂੰਗੀ ਨੂੰ ਆਪਾਂ ਧੋ ਕੇ, ਸਮਾਰ ਕੇ ਫਿਰ ਪੀਸ ਲੈਣੀ ਆ ਤੇ ਨਾਲੇ ਚੌਲ ਲਏ ਨੇ ਤੇ ਆ ਦਾਲ ਲਈ ਆ, ਇਹਨਾਂ ਨੂੰ ਵੀ ਆਪਾਂ ਪੀਸ ਲੈਣਾ। ਇਹ ਸਮਾਨ ਆਪਾਂ ਲਿਆ ਡੋਸੇ ਲਈ ਬਣਾਉਣ ਵਾਸਤੇ। ਤੇ ਇਹਦੇ ਆਪਾਂ ਆਲੂ ਧਰੇ ਹੋਏ ਨੇ ਤੇ ਆਪਣੇ, ਤੇ ਉਹਦੇ ਲਈ ਆਪਾਂ ਪਿਆਜ਼, ਟਮਾਟਰ, ਹਰੀ ਮਿਰਚ ਤੇ ਕੜ੍ਹੀ ਪੱਤਾ ਤੇ ਨਾਲ ਲਈ ਆਪਾਂ ਨੇ ਰਾਈ, ਜੀਰਾ। ਤੇ ਇਹਨਾਂ ਨੂੰ ਆਪਾਂ ਅਲੱਗ ਤਿਆਰ ਕਰਾਂਗੇ ਆਲੂਆਂ ਦੇ ਨਾਲ। ਤੇ ਹੁਣ ਆਪਾਂ ਕਰਦੇ ਹਾਂ ਇਹਨਾਂ ਨੂੰ ਗ੍ਰੈਂਡ। ਓਕੇ ਜੀ, ਅੱਗੇ ਜਾ ਕੇ ਆਪਾਂ ਦਿਖਾਉਂਦੇ ਹਾਂ ਕਿਵੇਂ ਬਣਾਇਆ ਆਪਾਂ ਨੇ। ਹਾਂਜੀ, ਡੋਸੇ ਲਈ ਆਪਾਂ ਬੈਟਰ ਕਰ ਲਿਆ ਤਿਆਰ, ਦੇਖੋ ਰੈਡੀ ਹੈ। ਗ੍ਰੈਂਡ ਕਰਕੇ ਆਪਾਂ ਦੇਖੋ ਕਿੰਨਾ ਵਧੀਆ ਤਿਆਰ ਹੋਇਆ। ਤੇ ਇਹ ਤੋਂ ਬਾਅਦ ਆਪਾਂ ਬਣਾਉ। ਹਾਂਜੀ, ਇਹਨੂੰ 10-15 ਕੁ ਮਿੰਟ ਲਈ ਆਪਾਂ ਰੈਸਟ ਤੇ ਰੱਖ ਦੇਣਾ। ਹਾਂਜੀ, ਤਾਂ ਕਿ ਇਹ ਬਣ ਕੇ ਤਿਆਰ ਹੋ ਜਾਵੇ। ਹਾਂਜੀ, ਆਲੂ ਆਪਾਂ ਉਬਾਲ ਕੇ ਮੈਸ਼ ਕਰ ਲਏ ਤੇ ਹੁਣ ਅੱਗੇ ਆਪਾਂ ਬਣਾਉਂਦੇ ਆ ਇਹਨਾਂ ਨੂੰ। ਹਾਂਜੀ, ਤੇਲ ਆਪਾਂ ਧਰ ਲਿਆ ਫਰਾਈ ਪੈਨ 'ਚ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਜੀਰਾ ਪਾ ਲਿਆ, ਰਾਈ ਪਾ ਲਈ, ਪਿਆਜ਼ ਪਾ ਲੈਣੇ ਨੇ। ਪਿਆਜ਼ ਆਪਾਂ ਥੋੜ੍ਹੀ ਦੇਰ ਭੁੰਨਾਂਗੇ। ਕੜ੍ਹੀ ਪੱਤਾ ਪਾ ਲਿਆ ਹੁਣ ਆਪਾਂ ਨੇ। ਹਾਂਜੀ, ਪਿਆਜ਼ ਆਪਣੇ ਬਰਾਊਨ ਹੋ ਗਏ ਤੇ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨੇ ਹੈਗੇ, ਇੰਨੇ ਕੁ ਬਰਾਊਨ ਰੱਖਣੇ ਨੇ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾ ਦੇਣੀਆਂ ਨੇ। ਟਮਾਟਰ ਪਾ ਦੇਣੇ ਨੇ।
ਅੱਧਾ ਚਮਚਾ ਆਪਾਂ ਲੂਣ ਦਾ ਪਾਤਾ। ਹਾਂਜੀ, ਇਹਨੂੰ ਆਪਾਂ ਹੁਣ 2 ਕੁ ਮਿੰਟ ਢੱਕ ਦੇਣਾ। ਹਾਂਜੀ, ਅੱਧਾ ਚਮਚਾ ਆਪਾਂ ਨੇ ਮਸਾਲੇ ਦਾ ਪਾ ਦੇਣਾ, ਜੀਰਾ ਤੇ ਧਨੀਆ ਪਾਊਡਰ ਦਾ, ਤੇ ਅੱਧਾ ਚਮਚਾ ਆਪਾਂ ਲਾਲ ਮਿਰਚ ਦਾ, ਅੱਧਾ ਚਮਚਾ ਆਪਾਂ ਹਲਦੀ ਦਾ ਪਾ ਦੇਣਾ। ਥੋੜ੍ਹਾ ਜਿਹਾ ਆਪਾਂ ਮੈਗੀ ਮਸਾਲਾ ਪਾ ਦੇਣਾ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਨੇ ਆਲੂ ਮੈਸ਼ ਕਰੇ ਹੋਏ ਪਾ ਦੇਣੇ ਨੇ। ਗੈਸ ਆਪਾਂ ਸਲੋ ਕਰ ਦੇਣਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ। ਹਾਂਜੀ, ਆਲੂ ਆਪਣੇ ਬਣ ਕੇ ਰੈਡੀ ਨੇ, ਦੇਖੋ ਆਲੂ ਬਣ ਕੇ ਤਿਆਰ ਹੋ ਗਏ। ਹਾਂਜੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲੂਣ ਪਾ ਲੈਣਾ ਤੇ ਆਪਣਾ ਜ਼ਿਆਦਾ ਗਾੜ੍ਹਾ ਹੋ ਗਿਆ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਵੀ ਪਾਵਾਂਗੇ, ਕਿਉਂਕਿ ਇੰਨਾ ਗਾੜ੍ਹਾ ਵੀ ਨਹੀਂ ਰੱਖਣਾ, ਜ਼ਿਆਦਾ ਗਾੜ੍ਹਾ ਵੀ ਨਹੀਂ ਰੱਖਣਾ ਤੇ ਜ਼ਿਆਦਾ ਪਤਲਾ ਵੀ ਨਹੀਂ ਕਰਨਾ। ਹਾਂਜੀ, ਆਪਾਂ ਤਵਾ ਗਰਮ ਕਰਕੇ ਤੇ ਪਾਣੀ ਦਾ ਛਿੱਟਾ ਮਾਰ ਲੈਣਾ ਪਹਿਲਾਂ। ਫਿਰ ਇਹਨੂੰ ਸਾਫ਼ ਕਰ ਲੈਣਾ। ਹਾਂਜੀ, ਡੋਸਾ ਆਪਾਂ ਉੱਪਰ ਪਾਤਾ ਸੀ, ਦੇਖੋ। ਹਾਂਜੀ। ਹਾਂਜੀ, ਆਲੂ ਆਪਾਂ ਵਿੱਚ ਫਿਲ ਕਰ ਲੈਣੇ ਨੇ।
ਦੇਖੋ ਕਿੰਨਾ ਵਧੀਆ ਡੋਸਾ ਬਣ ਕੇ ਤਿਆਰ ਹੋਇਆ। ਸਾਡੀ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ। ਹਾਂਜੀ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ।